ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਸਾਰਿਆਂ ਦੇ? ਮੇਰੇ ਰੱਬਾ, ਇਹ ਸਾਨੂੰ ਫੇਰ ਮਿਲ ਗਿਆ ਅੱਜ। ਹਾਏ ਟੌਰਾਂ ਦੇ ਮੁੰਡਾ, ਅੱਜ ਮੁੰਡੇ ਸੋਹਣੇ ਲਾ, ਸੱਚੀ ਬਾਈ ਅੱਜ ਦਿਲੋਂ ਕਹਿਣਾ ਸੋਹਣੇ ਲਾ।
ਵਾਹ ਕਿਆ ਸੀਨ ਹੈ।
ਆਹ ਪਾਲੀ ਗਲਾਸਾਂ 'ਚ ਜੀ ਕੀ ਪੀਵਾਂਗੇ?
ਚਾਹ
ਚਾਹ ਤਾਂ ਪੀਵਾਂਗੇ।
ਮੈਨੂੰ ਲੱਗਦਾ ਚਾਹ ਇਹਨੂੰ ਮੈਨੂੰ ਪਿਆਉਣੀ ਪੈਣੀ ਹੈ।
ਵਧੀਆ ਚਾਹ। ਅੱਜ ਮਿੱਤਰ ਪਿਆਰੇ ਆਏ ਨਹੀਂ?
ਨਾ
हम करें तो करें क्या, बोले तो बोले क्या।
ਅੱਜ ਇੱਕ ਅਚੰਭਾ ਹੋ ਗਿਆ, ਜਾਦੂ ਹੋ ਗਿਆ, ਆ ਜਾਦੂ ਹੋ ਗਿਆ, ਸਾਨੂੰ ਸਮਝ ਨਹੀਂ ਆਇਆ।
ਹੋ ਗਿਆ ਜੀ, ਮੇਰੀ ਸਮਝ ਤੋਂ ਬਾਹਰ ਦੀਆਂ ਗੱਲਾਂ ਹੋ ਗਈਆਂ।
ਐ ਸਾਡੇ ਕੋਲ ਇੱਕ ਪ੍ਰਾਣੀ ਲੰਘਿਆ, ਉਹ ਸਭ ਤੋਂ ਪਹਿਲਾਂ ਹਾਜ਼ਰ ਹੋ ਗਿਆ।
ਲਓ ਜੀ, ਫੇਰ ਚੱਕ ਲਿਆ ਕੈਮਰਾ ਹੀ। ਯੂਨੀਵਰਸਿਟੀ ਵਾਲੇ ਸਾਡੇ ਕਨੀ ਦੇਖਦੇ ਨੇ ਵੀ ਕਰਦੇ ਪਤਾ ਨਹੀਂ ਕਿਆ ਫਰੀ ਜਾਂਦੇ ਨੇ ਹਨਾ।
ਅਸੀਂ ਯੂਨੀਵਰਸਿਟੀ ਨਹੀਂ ਦੇਖਦੇ ਹੁੰਦੇ ਆ,
ਪਰ ਇੰਨਾ ਗਾ ਵੀ ਪੂਰੀ ਯੂਨੀਵਰਸਿਟੀ ਪਤਾ ਲੱਗ ਗਿਆ ਮੁੰਡੇ ਵਲੌਗ ਜਿਹੜੇ ਮਕਸਦ ਨੂੰ ਆਏ ਸੀ ਉਹ ਵੀ ਹੋ ਗਿਆ,
खाओ मां कसम।
ਪੂਰਾ ਹੋ ਗਿਆ।
ਜਿਹੜੇ ਨਹੀਂ ਆਏ ਸੀ ਉਹ ਵੀ ਹੋ ਗਿਆ।
क्या बात है सर, क्या बात है सर, क्या बात, ये बात है।
ਆ ਜੀ, ਆ ਸਾਡਾ ਕਾਰਡ ਹੈ ਜੀ।
ਦਿਖਾਓ ਜੀ।
ਆ ਜੀ ਸਾਨੂੰ ਜੀ ਪ੍ਰੋਗਰਾਮ ਤੇ ਸਾਡਾ ਨੰਬਰ ਆ, ਤੁਹਾਨੂੰ ਅਸੀਂ ਇਹ ਕਾਰਡ ਪ੍ਰੋਵਾਈਡ ਕਰਾ ਦਾਂਗੇ। ਉਹਦੇ ਵਿੱਚ ਸਾਡੇ ਕੀ ਆ, ਉਹ ਥੰਬਨੇਲ 'ਚ ਸਾਡੇ 'ਚ ਕਾਰਡ ਹੋਊਗਾ। ਸਾਨੂੰ ਤੁਸੀਂ ਸੰਪਰਕ ਕਰੋ, ਸੰਪਰਕ ਕਰਕੇ ਸਾਨੂੰ ਪ੍ਰੋਗਰਾਮ ਦਿਓ।
कितने तेजस्वी लोग हैं हमारे पास, कितने शानदार विचार रखते हैं।
ਅੱਜ ਤਾਂ ਆਨੰਦ ਆ ਗਿਆ, ਸਵਾਦ ਆ ਗਿਆ। ਅੱਜ ਸਾਨੂੰ ਭੈਣ ਨੇ ਬਣਾ ਕੇ ਦਿੱਤੇ ਆ ਕੜੀ ਚੌਲ।
ਠੀਕ
ਪਹਿਲੀ ਵਾਰ ਹੋਇਆ ਬਈ ਆਈਫੋਨ ਨਵਾਂ ਲਿਆ, ਆਈਫੋਨ ਦੇ ਨਾਲ ਕਿ ਬੱਤੀ ਇੰਚੀ ਐਂਡਰਾਇਡ ਟੀਵੀ ਸਾਨੂੰ ਗਿਫਟ ਮਿਲ ਰਿਹਾ।
ਠੀਕ ਹੈ ਜੀ।
ਅਸੀਂ ਸ਼ਾਪ ਦਾ ਨਾਮ ਦੱਸੀ ਕਿੱਥੇ ਆਉਣਾ, ਸ਼ਾਪ ਦਾ ਨਾਮ ਕੀ ਆ?
ਹੈ ਸ਼ਾਪ 'ਚ ਹੀ ਆਉਣਾ ਜੀ।
कैसा लगा मेरा मजाक?
ਆਹ ਸੋਹਣਾ ਮੁੰਡਾ ਦੇਖ ਲਓ ਜੀ। ਹੈਲੋ, ਆਹ ਸੋਹਣਾ ਮੁੰਡਾ ਮੂੰਹ ਦਿਖਾਈ।
Hello guys.
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੇ ਅੱਜ ਆਪਾਂ ਫੇਰ ਪਹੁੰਚ ਗਏ ਸਟੂਡੀਓ। ਅੱਜ ਲਾਈਟ ਨਹੀਂ ਹੈਗੀ, ਅੱਜ ਸਾਡਾ ਕੰਮ ਘੱਟ ਚੱਲੂਗਾ। ਆ ਸਾਡੇ ਐਡੀਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਕੰਮ ਸਤਿ ਸ੍ਰੀ ਅਕਾਲ ਜੀ। ਕੰਮ ਘੱਟ ਚੱਲੂਗਾ, ਵਲੌਗ ਜ਼ਿਆਦਾ ਚੱਲੂਗਾ। ਹੈ
ਹਾਂ, ਅੱਜ ਲਾਈਟ ਹੈ ਨਹੀਂ ਗੀ ਜੀ, ਤੇ ਅੱਜ ਅਸੀਂ ਆਪਦਾ ਮਾੜਾ ਮੋਟਾ ਕੰਮ ਕਰਕੇ ਚੱਲ ਜਾਣਾ। ਤੇ ਹੁਣੀ ਹੁਣੀ ਅਸੀਂ ਲੜਾਈ ਦੇਖ ਕੇ ਹਟੇ ਹਾਂ ਜੀ। ਇੱਥੇ ਵੀ ਥ੍ਰੀ ਵੀ ਟੂ ਬਣਿਆ ਪਿਆ, ਇੱਥੇ ਵੀ ਲੜਾਈਆਂ ਚੱਲਦੀਆਂ। ਹੁਣੀ ਹੁਣੀ ਇੱਕ ਲੜਾਈ ਹੋ ਕੇ ਹਟੀ ਆ। ਪਹਿਲਾਂ ਲੜ ਪਏ ਜੀ ਉਹ, ਨਾਲ ਨਾਲ ਦੇ ਫਰਾੜੀ ਵੀ ਪਾ ਲਈ। ਮੈਨੂੰ ਨਹੀਂ ਸਾਲੀ ਸਮਝ ਲੱਗੀ ਵੀ ਗੱਲ ਕੀ ਆ। ਤੇ ਹੁਣ ਅੱਜ ਅਸੀਂ ਪ੍ਰਮੋਸ਼ਨ ਕਰਨ ਜਾਵਾਂਗੇ ਨਾ, ਅੱਜ ਮੈਂ ਵਿਹਲੇ ਆ। ਅੱਜ ਅਸੀਂ ਕੁਲਚੇ ਵਾਲੇ ਦੀ ਕਰਾਂਗੇ ਪ੍ਰਮੋਸ਼ਨ ਜੀ, ਨਾਲੇ ਕੁਲਚੇ ਖਾ ਕੇ ਆਵਾਂਗੇ, ਬਰਗਰ ਖਾ ਕੇ ਆਵਾਂਗੇ। ਤੇ ਇੱਕ ਜਾਣਾ ਸੀ ਯੂਨੀਵਰਸਿਟੀ ਡਾਟਾ ਦੇ ਕੇ ਆਉਣਾ, ਇੱਕ ਅਸੀਂ ਉੱਥੇ ਨਵਾਂ ਸਟੂਡੀਓ ਬਣਾ ਕੇ ਆਉਣਾ। ਬਾਕੀ ਬਲੌਗ ਕੰਟੀਨਿਊ ਚੱਲੂਗਾ ਜੀ। ਅੱਜ ਅੱਜ ਲਾਈਟ ਹੈ ਨਹੀਂ, ਫਤਿਹਗੜ੍ਹ ਸਾਹਿਬ ਜੋਤੀ ਸਰੂਪ ਸਾਹਿਬ ਵਾਲਾ ਜਿਹੜਾ ਫੀਡਰ ਉਹ ਬੰਦ ਕਰਿਆ ਹੋਇਆ ਜੀ। ਸੋ ਬਾਕੀ ਹੁਣ ਕੰਟੀਨਿਊ ਤੁਹਾਨੂੰ ਅੱਜ ਦਾ ਬਲੌਗ ਦਸ ਹੋਣੀ ਦਿਖਾਉਣਗੇ। ਹਾਂਜੀ ਸੱਜਣੋ, ਪਹੁੰਚ ਗਏ ਉਸ ਦੁਆਰੇ ਤੇ ਜਿੱਥੇ ਅਸੀਂ ਰੋਜ਼ ਰੋਜ਼ ਆਈਦਾ। ਅੱਜ ਅਸੀਂ ਫੇਰ ਆ ਗਏ ਯੂਨੀਵਰਸਿਟੀ। ਆਹ ਘੁੰਮ ਘੁਮਾ ਕੇ ਛਾਤੀ ਲਾ ਕੇ ਅੱਜ ਮੋਟਰਸਾਈਕਲ ਫੇਰ ਉਹ ਅੱਜ ਫੀਮੇਲ ਦੇ ਨਾਲ ਫੀਮੇਲ ਦੇ ਨਾਲ ਫੀਮੇਲ ਦੇ ਨਾਲ ਫੀਮੇਲ ਦੇ ਬੈਕ ਸਾਈਡ ਤੇ ਲਾਤਾ। ਹਾਂਜੀ, ਆ ਤੁਸੀਂ ਕੀ ਕਰਨਾ ਜੀ?
ਵੀਰੇ ਅੱਜ ਡਾਟਾ ਕਾਪੀ ਕਰਨਾ ਹੈ, ਜਿਹੜਾ ਕੰਮ ਕਰਕੇ ਰੁਪਈਏ ਲੈਣੇ ਨੇ ਨਾ ਤਾਂ ਹੀ ਦੇਣਗੇ ਯਾਰ।
ਓਕੇ, ਅੱਜ ਮੁੰਡਾ ਸਾਡਾ ਟਾਵਰ ਕੱਢ ਕੇ ਆਇਆ ਜੀ।
ਦੇਖੋ ਐਨ ਲੱਗਦੀ ਆ ਪੂਰੀ ਟੌਰ, ਐ ਸੋਹਣਾ ਜੱਚਦਾ ਜੱਚਦਾ ਜੱਚਦਾ।
ਕਹਿੰਦੇ ਕਹਿੰਦੇ ਕੌਣ ਟੱਕਰ ਗਏ।
ਹਾਏ ਓ ਮੇਰੇ ਰੱਬਾ, ਇਹ ਸਾਨੂੰ ਫੇਰ ਮਿਲ ਗਿਆ ਅੱਜ। ਹਾਏ ਟੌਰਾਂ ਦੇ ਮੁੰਡੇ, ਅੱਜ ਮੁੰਡੇ ਸੋਹਣੇ ਲਾ ਸੱਚੀ ਬਾਈ, ਅੱਜ ਦਿਲੋਂ ਕਹਿਣਾ ਸੋਹਣੇ ਲੱਗਦੇ ਹੋ। ਕੀ ਹਾਲ ਚਾਲ ਨੇ?
ਕੀ ਮਤਲਬ ਦੋਨੇ ਯਾਰ, ਮੈਂ ਨਹੀਂ ਲੱਗਦਾ।
ਉਹ
ਇਹ ਇਹ ਇਹ
ਕਹਿਣਾ ਕੀ ਚਾਹੁੰਦੇ ਹੋ ਤੁਸੀਂ ਸਾਨੂੰ?
ਤੇਰੀ ਤਾਂ ਮੈਂ ਤੈਨੂੰ ਪਹਿਲਾਂ ਕਿਹਾ ਵੀ ਤੂੰ ਸੋਹਣਾ ਲੱਗਦਾ, ਅੱਜ ਇਹ ਵੀ ਮੁੰਡੇ ਸੋਹਣੇ
ਕਹਿਣਾ ਕੀ ਚਾਹੁੰਦੇ ਹੋ?
ਭਟਕਦੀਆਂ ਰੂਹਾਂ, ਇਹ ਰੱਬੀ ਰੂਹਾਂ ਨਾਲੇ ਭਟਕਦੀਆਂ
ਲੱਗਦੇ ਆ।
ਇਹ ਸਾਨੂੰ ਟੱਕਰਦੀਆਂ ਰਹਿੰਦੀਆਂ ਨੇ
ਰੂਹਾਂ। ਹੈਂ, ਇਹ ਅੱਜ
ਅੱਛਾ,
ਹਰੇਕ ਤੀਹ ਦਿਨ ਬਾਅਦ।
ਫੇਰ ਇੱਥੇ ਆ ਗਏ।
ਅਸੀਂ ਵੀਰੇ ਰੋਜ਼ ਆਉਣਾ, ਸਾਡੀ ਯੂਨੀਵਰਸਿਟੀ ਆ, ਮਤਲਬ ਸਾਡਾ ਕਾਰਜ ਆ।
ਅੱਜ ਅੱਜ ਤੁਸੀਂ ਕੇਲੇ ਲੈਣ ਚੱਲੇ?
ਅਸੀਂ ਕੇਲੇ ਲੈਣੇ ਚੱਲੇ ਸੀ ਹਲੇ ਭਾਈ।
ਕੇਲੇ ਲੈਣ ਚੱਲੇ ਹਲੇ? ਚਲੋ ਤੁਸੀਂ ਲੈ ਆਓ ਫਿਰ ਸਾਨੂੰ, ਕੋਈ ਗੱਲ ਨਹੀਂ, ਫਿਰ ਸਾਂਝੇ ਕਰਾਂਗੇ।
ਦੇਣੇ ਆ ਫਿਰ ਤੁਹਾਨੂੰ।
ਹੈਂ ਠੀਕ ਆ, ਠੀਕ ਠਾਕ।
ਵਧੀਆ।
ਵਧੀਆ ਵਧੀਆ, ਤੁਸੀਂ ਦੱਸੋ।
ਸਾਡਾ ਮੁੰਡਾ ਤਿਆਰ ਬਰ ਤਿਆਰ ਹੋ ਕੇ। ਹਾਂਜੀ ਸਰ, ਅੱਜ ਫਿਰ ਕਿੱਥੇ ਕਿੱਥੇ ਜਾਣਾ?
ਪਹਿਲਾਂ ਤਾਂ ਆਪਾਂ ਉੱਧਰ ਜਾਣਾ ਨਵੀਂ ਬਿਲਡਿੰਗ 'ਚ ਡਾਟਾ ਦੇ।
ਹਾਂ, ਪਰਲੇ ਘਰੇ।
ਨਹੀਂ ਯਾਰ, ਪਹਿਲਾਂ ਚਾਹ ਪੀਣੀ ਆ।
ਹੈਲੋ, ਆਉਣ ਸਾਰ।
ਹਾਂ, ਆਉਣ ਸਾਰ ਫਿਰ ਜਾਣ ਸਾਰ।
ਅੱਛਾ, ਫੇਰ ਜਾਣ ਸਾਰ। ਇਹ ਫਿਰ ਮਤਲਬ ਚਾਹ ਬਿਨਾਂ ਨਹੀਂ ਸਰੀ, ਚਾਹ ਚਾਹ ਤਾਂ ਪੀਵਾਂਗੇ, ਚਾਹ ਨਹੀਂ, ਚਾਹ ਤਾਂ ਪੀਵਾਂਗੇ, ਖਿੜੂਗਾ ਸਮਾਨ।
ਚਾਹ ਬਿਨਾਂ ਸਰੀਰ ਨਹੀਂ ਤੁਰਦਾ ਯਾਰ। ਚਾਹ ਪੀਣ ਦੋ, ਫਿਰ ਜਿਹੜਾ ਸਮਾਨ ਉਹ ਖਿੜੂਗਾ, ਫਿਰ ਅਸੀਂ ਖਿੜਾਂਗੇ।
ਹਾਂ ਹਾਂ ਠੀਕ ਆ। ਆਹ ਸਾਡਾ ਘਰ ਆ ਜੀ, ਇਹ ਸਾਡਾ ਘਰ ਆ, ਇੱਥੇ ਅਸੀਂ ਰਹਿੰਦੇ ਸੀ।
ਤਾਂ ਹੀ
ਉਹ ਪਰਲਾ ਇੱਕ ਘਰ ਆ।
ਤਾਂ ਹੀ ਤਾਂ ਹਨੀ ਦਾ ਕਹਿਣਾ, ਤਾਂ ਹੀ ਸ਼ੈਤਾਨੀਆਂ ਹੋਣਗੀਆਂ।
ਹਾਂ, ਇੱਥੇ ਕ ਟੱਕਰਦਾ ਹੁੰਦਾ ਉਹ। ਅੱਜ ਸਾਡਾ ਬੰਦਾ ਆਹ ਪਾਲੀ ਗਲਾਸਾਂ 'ਚ ਜੀ।
ਅੱਜ ਤਾਂ ਉਹ ਆਨੰਦਪੁਰ ਸਾਹਿਬ ਆ।
ਕੀ ਪੀਵਾਂਗੇ?
ਸ ਚਾਹ
ਚਾਹ ਤਾਂ ਪੀਵਾਂਗੇ।
ਸਵਾ ਸਵਾ ਨੇੜੇ ਜਾ ਕੇ ਇੱਕ ਡੱਬੀ ਹੋਰ ਲਿਆਵਾਂਗੇ। ਉਹ
ਜਿਹੜੇ ਹਿਸਾਬ ਨਾਲ ਆਪਾਂ ਖਾ ਪੀ ਰਹੇ ਹਾਂ ਨਾ, ਉਹ ਮੈਨੂੰ ਲੱਗਦਾ ਵੀ ਜਲਦੀ ਹੋ ਜੂ। ਸਭਾ ਤਾਂ ਬਾਹਲੀ ਦੂਰ ਆ, ਸਭਾ ਤਾਂ ਬਾਹਲੀ ਦੂਰ ਆ।
ਇਹ ਕੈਮਰੇ ਵੇਖਣਗੇ ਛੇਤੀ ਨੂੰ।
ਇਹ ਲਓ ਜੀ,
ਨਹੀਂ ਯਾਰ, ਇਹ ਤਾਂ ਦੇਖ ਪੰਦਰਾਂ ਰੁਪਏ ਵਾਲੀ ਆ, ਕਿੱਥੇ ਪੰਤਾਲੀ ਕਿੱਥੇ ਪੰਦਰਾਂ, ਤਿੰਨ ਆ ਜਾਂਦੀਆਂ ਨੇ।
ਹਾਂ ਇਹ ਫਾਇਦੇ ਚ ਫਾਇਦੇ ਚ ਆ।
ਪੰਦਰਾਂ ਵੀ ਆਪਾਂ ਕੱਲ੍ਹ ਨੂੰ ਦੇਣੇ ਨੇ।
ਲਓ ਜੀ, ਚਾਹ ਤਾਂ ਪੀ ਰਹੇ ਹਾਂ ਅਸੀਂ। ਇਹ ਸਾਡੀ ਲਾਇਬ੍ਰੇਰੀ, ਉਹ ਮਤਲਬ ਸਾਡੀ ਕੰਟੀਨ ਤੇ ਮਾਹੌਲ ਯੂਨੀਵਰਸਿਟੀ ਦਾ। ਇਹ 'ਚ ਚੱਲ ਰਹੀ ਹੈ ਚਾਹ। ਅੱਜ ਮਿੱਤਰ ਪਿਆਰੇ ਆਏ ਨਹੀਂ?
ਨਾ, ਕੋਈ ਵੀ ਨਹੀਂ ਹੈਗਾ ਯਾਰ ਅੱਜ।
ਅੱਜ ਆਪਾਂ ਦੋ ਜਾਣੇ ਆ।
ਅੱਜ ਲਾਈਟ ਵੀ ਨਹੀਂ ਹੈਗੀ। ਚੱਲ ਆਪਾਂ ਅੱਜ ਉਹ ਆਪਣਾ ਕੰਮ ਕਰਿਆ ਆਵਾਂਗੇ, ਵਿਹਲੇ ਤਾਂ ਆਪਾਂ ਹੈ ਨਹੀਂ।
ਅੱਜ ਇੱਕ ਅਚੰਭਾ ਹੋ ਗਿਆ, ਜਾਦੂ ਹੋ ਗਿਆ, ਆ ਜਾਦੂ ਹੋ ਗਿਆ, ਸਾਨੂੰ ਸਮਝ ਨਹੀਂ ਆਇਆ।
ਜਾਦੂ ਹੋ ਗਿਆ ਜੀ, ਮੇਰੀ ਸਮਝ ਤੋਂ ਬਾਹਰ ਦੀਆਂ ਗੱਲਾਂ ਹੋ ਗਈਆਂ ਇਹ।
ਐ ਸਾਡੇ ਕੋਲ ਇੱਕ ਪ੍ਰਾਣੀ ਲੰਘਿਆ, ਉਹ ਸਭ ਤੋਂ ਪਹਿਲਾਂ ਹਾਜ਼ਰ ਹੋ ਗਿਆ। ਉਹ ਆਹੋ, ਮੈਂ ਚਾਹ ਹੀ ਪੀਤੀ ਆ।
ਹੋਰ
ਚਲੋ ਕੋਈ ਨੀ, ਹੁਣ ਆਪਾਂ ਕਿੱਥੇ ਚੱਲੇ ਆ?
ਇੱਧਰ ਇੱਧਰ ਸੁੱਖੇ ਕੋਟੀ ਇੱਧਰ।
ਪੈਸੇ ਦਾ ਹੱਲ ਕਰਨਾ। ਇੱਧਰ ਖਜ਼ਾਨਾ ਮਾਇਆ। ਲਓ ਅੱਜ ਅਸੀਂ ਘੁੰਮੀ ਫਿਰੀ ਕਰਾਂਗੇ, ਨਜ਼ਾਰੇ ਲਵਾਂਗੇ।
ਨਾ ਕੰਮ ਵੀ ਕਰਾਂਗੇ।
ਇੱਕੋ ਯੂਨੀਵਰਸਿਟੀ ਚ ਪੜ੍ਹਦੇ ਅਸੀਂ ਦੋ ਬਲੌਗਰ ਦੋ।
ਹਾਂ,
ਠੀਕ ਆ, ਹੁਣ ਆਪਾਂ ਦਸੰਬਰ ਵਿਹਲੇ ਆ, ਦਸੰਬਰ ਤੋਂ ਬਾਅਦ ਜੁਆਇਨ ਕਰਾਂਗੇ। ਸਾਡੇ ਮੁੰਡੇ ਨੂੰ ਨੌਕਰੀ ਮਿਲ ਗਈ ਜੀ, ਵਧਾਈਆਂ, ਬਹੁਤ ਬਹੁਤ ਵਧਾਈਆਂ।
ਧੰਨਵਾਦ ਧੰਨਵਾਦ।
ਸਾਡੇ ਮੁੰਡੇ ਨੂੰ ਨੌਕਰੀ ਮਿਲੀ ਅੱਜ, ਫਿਰ ਪਾਰਟੀ।
ਕਰ ਚਾਹ ਬੁਲਾਤੀ ਨਾ।
ਹਾਏ ਦੇਖ ਓਏ, ਨੌਕਰੀ ਮਿਲੀ ਦੀ ਪਾਰਟੀ।
ਚਲੋ ਸਵੇਰੇ ਕਿਸੇ ਨੇ ਮੈਨੂੰ ਕਿਹਾ ਸੀ ਅੱਜ ਵੀ ਆਪਾਂ ਖਰਚੇ ਜ਼ਿਆਦਾ ਕਰਦੇ ਹਾਂ, ਸੋ ਕੋਈ ਖਰਚਾ ਨਹੀਂ, ਪੰਦਰਾਂ ਵਾਲੀ ਚਾਹ ਪੀ ਲਈ ਬਸ।
ਹਾਂ, ਪੰਦਰਾਂ ਵਾਲੀ ਚਾਹ ਪੀ ਲਈ, ਬਹੁਤ ਆ। ਖਰਚਾ ਘਟਾਓ
ਇੱਕ ਉਹ ਮੁੰਡੇ ਕੋਲ ਜਾਣਾ, ਉੱਥੋਂ ਆਪਾਂ ਬਰਗਰ ਖਾਏ ਹੋਣੇ ਨੇ ਦੋ।
ਫਰੀ ਦੇ।
ਹੋਰ
ਠੀਕ ਆ, ਨਾਲੇ ਵੀ ਵੀਡੀਓ ਕਰੇ ਆਉਣੀ ਆ, ਨਾਲੇ ਆਪਾਂ ਨੂੰ ਕੰਟੈਂਟ ਮਿਲ ਗਿਆ।
ਹਾਂ, ਕੰਟੈਂਟ ਕਿਆ ਕਰਾਂ।
ਓਕੇ, ਹੁਣ ਚੱਲੇ ਅਸੀਂ ਐਸ ਘਰੇ ਇੱਧਰ ਨੂੰ ਕੋ ਕਾਲਜ।
ਇੱਥੇ ਰੋਜ਼ ਹੀ ਨਹੀਂ ਖੁਸ਼ ਹੁੰਦੀ ਇੱਧਰ ਨੂੰ ਆ ਕੇ ਨਾ।
ਲਓ ਜੀ, ਫੇਰ ਚੱਕ ਲਿਆ ਕੈਮਰਾ ਹੀ। ਯੂਨੀਵਰਸਿਟੀ ਵਾਲੇ ਸਾਡੇ ਕਣੀ ਦੇਖਦੇ ਨੇ ਵੀ ਕਰਦੇ ਪਤਾ ਨਹੀਂ ਕਿਆ ਫਿਰੀ ਜਾਂਦੇ ਨੇ ਹਨਾ।
ਅਸੀਂ ਯੂਨੀਵਰਸਿਟੀ ਨਹੀਂ ਦੇਖਦੇ ਹੁੰਦੇ ਆ।
ਪਰ ਇੰਨਾ ਗਾ ਵੀ ਪੂਰੀ ਯੂਨੀਵਰਸਿਟੀ ਪਤਾ ਲੱਗ ਗਿਆ ਵੀ ਮੁੰਡੇ ਵਲੌਗਰ।
ਹੂੰ ਹੂੰ ਹਾਏ ਸੁਨੱਖੇ ਹੋ ਗਏ ਓਏ, ਕੰਮ ਸਕੋਰ ਪੈ ਗਏ ਐ ਕੁੜੀਆਂ ਵਾਂਗੂ ਐ।
ਹੂੰ ਹੂੰ ਜ਼ਿਆਦਾ ਹੋ ਗਏ, ਜ਼ਿਆਦਾ ਹੋ ਗਏ।
ਇੱਕ ਜਿਹੜੀ ਫੋਟੋ ਹੀ ਨਹੀਂ ਖਿੱਚਦੀਆਂ ਹੁੰਦੀਆਂ ਉਹ ਐਂ ਕਰ।
ਆਹੋ, ਤੇਰੀ ਖਿੱਚਾਂਗੇ, ਤੇਰੀ ਖਿੱਚਾਂਗੇ ਛੇਤੀ ਹੁਣ।
ਹਾਂ ਵੀ ਕਿਧਰੇ ਤੁਹਾਡੇ ਵੀ ਤੁਹਾਡੇ ਮੂੰਹ ਤੇ ਹੀ ਪੈਂਦੀ ਆ ਧੁੱਪ, ਕਦੇ ਤੁਸੀਂ ਕਾਲੀ ਹੁੰਦੇ ਏਡੀਆਂ ਤੁਸੀਂ।
ਤੇ ਲਓ ਜੀ, ਇੰਨੇ ਕੁ ਟਾਈਮ ਲਈ ਅਸੀਂ ਯੂਨੀਵਰਸਿਟੀ ਆਏ ਸੀਗੇ।
ਹੂੰ
ਜਿਹੜੇ ਮਕਸਦ ਨੂੰ ਆਏ ਸੀ ਉਹ ਵੀ ਹੋ ਗਿਆ, ਜਿਹੜੇ ਨਹੀਂ ਆਏ ਸੀ ਉਹ ਵੀ ਹੋ ਗਿਆ।
ਪੂਰਾ ਹੋ ਗਿਆ। ਹੂੰ
ਤੇ ਅੱਜ ਦਿਲ ਬਾਗੋ ਬਾਗ ਹੈ। ਤੇ
ਚਾਹ ਚਾਹ ਪਹਿਲਾਂ ਹੀ ਬਣਾਤੀ ਸੀਗੀ, ਹੁਣ ਸਾਨੂੰ ਉਡੀਕਦੇ ਆ।
ਚਾਹ ਹੀ ਪਹਿਲਾਂ ਹੀ ਪੀ ਲਈ ਸੀਗੀ, ਹੁਣ ਸਾਨੂੰ ਕੜੀ ਚੌਲ ਉਡੀਕਦੇ ਆ। ਸਾਨੂੰ ਵੱਡੇ ਮਹਾਰਾਜ ਦਾ ਫੋਨ ਆ ਗਿਆ, ਕਹਿੰਦੇ ਆ ਜਾਓ।
ਹਾਂ ਕਹਿੰਦੇ ਕੜੀ ਚੌਲ ਬਣੇ ਆ ਜਾਓ, ਹੁਣ ਜਾਣਾ ਕੜੀ ਚੌਲ।
ਹੈਂ
ਅੱਜ ਹੋ ਸਕਦਾ ਸੀ ਇੱਕ ਨਵੀਂ ਪਾਰਟੀ ਵੀ ਕਰ ਸਕਦੇ ਆ ਜੇ ਬਣ ਗਿਆ ਮਾਹੌਲ ਜਿਹਾ।
ਹਾਂ,
ਹਾਂ ਕੁਛ ਨਹੀਂ ਪਤਾ ਸਾਡਾ ਲੱਗਦਾ ਵੀ ਅਸੀਂ ਕਿੱਥੇ ਕੀ ਕਰਿਆ ਹੁੰਦੇ ਆ ਮਾਹੌਲ ਦੇ ਹਿਸਾਬ ਨਾਲ।
ਮੈਂ ਤਾਂ ਆਪ ਸਮਝ ਤੋਂ ਬਾਹਰ ਦੀਆਂ ਗੱਲਾਂ ਹੋਈਆਂ ਪਈਆਂ ਨੇ।
ਹੂੰ ਦੇਖੋ ਜੀ ਗੱਲ ਹੁਣ ਆਇਆ ਸਾਡੇ ਯੂਨੀਵਰਸਿਟੀ ਦੇ ਪ੍ਰੋਗਰਾਮ ਲਗਭਗ ਸਟਾਪ it ਹੋ ਗਿਆ।
ਉਹ ਕਹਿੰਦੇ ਵੀ ਇਹ ਪਤਾ ਨਹੀਂ ਕਿ
ਪ੍ਰੋਗਰਾਮ ਚਾਹੀਦੇ ਜੀ, ਪ੍ਰੋਗਰਾਮ ਦਿਓ, ਪ੍ਰੋਗਰਾਮ ਪ੍ਰੋਗਰਾਮ ਦਿਓ ਜੀ।
ਮੁੱਕ ਗਏ ਜੀ, ਮੁੱਕ ਗਏ। ਇਹ ਅੰਗਰੇਜ਼ੀ ਵੱਜ ਜਾਂਦੀ ਹੈ ਇਹਦੀ। ਹੂੰ ਹਾਂ, ਕੋਈ ਨਹੀਂ।
ਹਾਂ ਸਾਨੂੰ ਮਾਇਆ ਮਾਇਆ ਦੇ ਖਜ਼ਾਨੇ ਦੇ ਪ੍ਰੋਗਰਾਮ ਸਾਨੂੰ ਆਉਣੇ ਚਾਹੀਦੇ ਆ। ਸੋ ਉਹਦੇ ਲਈ ਅਸੀਂ ਹੁਣ ਵੱਖਰੇ ਵੱਖਰੇ ਸਕੂਲਾਂ ਕਾਲਜਾਂ 'ਚ ਆਪਣੇ ਕਾਰਡ ਦੇ ਕੇ ਆਉਣਾ, ਵਿਜ਼ਿਟਿੰਗ ਕਾਰਡ ਵੀ ਲਓ ਸਾਨੂੰ ਤੁਸੀਂ ਬੁਲਾਓ।
ਹੂੰ
ਅਤੇ ਹੋਰ ਕਿੱਥੇ ਕਿੱਥੇ ਦੇਣੇ, ਐਂ ਕਰਾਂਗੇ ਚੌਂਕ 'ਤੇ ਖੜ੍ਹ ਜਾਂਦੇ ਆ, ਜਿਹੜਾ ਆ ਗਿਆ ਆ ਲਓ ਜੀ ਫੋਟੋ ਖਿੱਚ ਲਓ ਜੀ।
ਹੂੰ ਆ ਲਓ ਜੀ,
ਆਹ ਸਹੀ ਹੈ ਨਾ।
ਖਿਚਾਉਣੀ ਹੈ ਜੀ ਉਹਦੇ ਵਾਂਗ ਅੰਮ੍ਰਿਤਸਰ ਵਾਂਗ ਫੋਟੋ ਸ਼ੂਟ, ਫੋਟੋ ਸ਼ੂਟ ਕਰਾ ਲਓ, ਦਿਖਾਓ ਜੀ।
ਹਾਂ ਹੂੰ ਇੱਕ ਮਿੰਟ ਆ ਜੀ, ਆਹ ਸਾਡਾ ਕਾਰਡ ਹੈ ਜੀ। ਹਾਂ ਜੀ ਸਾਨੂੰ ਜੀ ਪ੍ਰੋਗਰਾਮ 'ਤੇ ਸਾਡਾ ਨੰਬਰ ਆ, ਤੁਹਾਨੂੰ ਅਸੀਂ ਇਹ ਕਾਰਡ ਪ੍ਰੋਵਾਈਡ ਕਰਾ ਦਾਂਗੇ। ਉਹਦੇ ਵਿੱਚ ਸਾਡੇ ਕੀ ਆ ਉਹ ਥੰਬਲੇਨ 'ਚ ਸਾਡੇ 'ਚ ਕਾਰਡ ਹੋਊਗਾ, ਸਾਨੂੰ ਤੁਸੀਂ ਸੰਪਰਕ ਕਰੋ, ਸੰਪਰਕ ਕਰਕੇ ਸਾਨੂੰ ਪ੍ਰੋਗਰਾਮ ਦਿਓ। ਇਹੋ ਜਿਹੇ ਇਹੋ ਜਿਹੇ ਸਾਨੂੰ ਪ੍ਰੋਗਰਾਮ ਦਿਓ ਵੀ ਅਸੀਂ ਵੀ ਹੈਰਾਨ ਹੋ ਜੀ ਵੀ ਹੈ ਇਹ ਵੀ ਪ੍ਰੋਗਰਾਮ ਹੁੰਦਾ।
ਹਾਂ ਜੀ, ਹਾਂਜੀ।
ਹਾਂ ਸੋ ਅਸੀਂ
ਨਾ ਜੀ, ਅਸੀਂ ਇੱਕ ਛੇਤੀ ਉਹ ਆਉਣ ਵਾਲੇ ਦਿਨਾਂ 'ਚ ਵੀ, ਕਹਿਣ ਤੋਂ ਭਾਵ ਸਭਾ ਤੋਂ ਪਹਿਲਾਂ ਪਹਿਲਾਂ ਇੱਕ ਉਹ ਵੀ ਕਰਾਉਣਾ ਜੀ।
ਹਾਂ ਕਵੀ ਸੰਮੇਲਨ ਉਹਦੀ ਅੱਜ ਸਾਨੂੰ ਅਪਰੂਵਲ ਮਿਲ ਗਈ ਅਤੇ ਬਸ ਜਲਦੀ ਅਸੀਂ ਉਹਦਾ
ਇੱਕ ਕਹਿੰਦੇ ਹੁੰਦੇ ਨੇ ਜੀ, ਹਾਂ, ਕਵੀ ਸੰਮੇਲਨ ਅਪਰੂਵਲ ਮਿਲ ਗਈ, ਬਸ ਹੁਣ ਤਰੀਕ ਮਿਲ ਜਾਵੇ ਫਿਰ ਅਸੀਂ ਪੂਰੇ ਜੋਰਾਂ ਸ਼ੋਰਾਂ 'ਤੇ ਗੱਜ ਵੱਜ ਕੇ ਕਰਾਵਾਂਗੇ।
ਕਰਦੇ ਹਾਂ ਕਰਦੇ ਤੱਤ ਕੱਢਾਂਗੇ।
ਹਾਂ,
ਅੱਜ ਤਾਂ ਆਨੰਦ ਆ ਗਿਆ, ਸਵਾਦ ਆ ਗਿਆ। ਅੱਜ ਸਾਨੂੰ ਭੈਣ ਨੇ ਬਣਾ ਕੇ ਦਿੱਤੇ ਆ। ਅੱਜ ਚੱਲ ਰਹੇ ਨੇ ਕੜੀ ਚੌਲ ਆ ਤੇ ਰੱਖ।
ਉਹ ਵੀ ਸਰਪ੍ਰਾਈਜ਼ ਹੀ ਸੀ ਸਾਡੇ ਲਈ।
ਹਾਂ ਤਾਂ ਅੱਜ ਅੱਜ ਤਾਂ ਰੂਹ ਖੁਸ਼ ਹੋ ਗਈ, ਤਾਂ ਰੂਹ ਬਾਗੋ ਬਾਗ ਹੋਈ ਪਈ ਹੈ।
ਹੂੰ ਬਿਲਕੁਲ। ਹੁਣ ਇੱਕ ਸਰਪ੍ਰਾਈਜ਼ ਸ਼ਾਮ ਨੂੰ ਅਸੀਂ ਕਰਾਂਗੇ।
ਲਓ ਜੀ ਅੱਜ ਕੜੀ ਚੌਲ ਛਕ ਰਹੇ ਆ ਤੇ ਬਾਕੀ ਕੜੀ ਚੌਲ ਖਾ ਪੀ ਕੇ ਫੇਰ ਦਿਖਾਉਣੇ ਵੀ ਅਸੀਂ ਕਿੱਥੇ ਤੁਰਨਾ ਫਿਰਨਾ ਹਲੇ।
ਲਓ ਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਨਵੇਂ ਐਂਡਰੋਇਡ ਟੀ ਵੀ ਦੀਆਂ। ਲੈਣ ਕੁਛ ਆਏ ਸੀ, ਲੈ ਕੇ ਕੁਛ ਚੱਲੇ।
ਹਾਂ ਜੀ ਐਂਡਰਾਇਡ ਟੀ ਵੀ ਸੋਹਣਾ ਜੀ, ਬੱਤੀ ਇੰਚੀ ਹੈ ਜੀ।
ਠੀਕ ਹੈ ਜੀ।
ਤੇ ਇਹਦੇ ਵਿੱਚ ਆਪਾਂ ਸਿਰਫ ਰੀਲਾਂ ਦੇਖਣੀਆਂ ਨੇ ਬਹਿ ਕੇ।
ਨਹੀਂ, ਲੈਣ ਤਾਂ ਆਪਾਂ ਕੁਛ ਹੋਰ ਆਏ ਸੀਗੇ ਜੀ।
ਉਹ ਵੀ ਇਹ ਆਪਾਂ ਨੂੰ ਗਿਫਟ ਦੇ ਰਹੇ ਨੇ ਨਾਲ ਉਹਦੇ।
ਅੱਛਾ,
ਹਾਂ ਪਹਿਲੀ ਵਾਰ ਹੋਇਆ ਬਈ ਆਈਫੋਨ ਨਵਾਂ ਲਿਆ, ਆਈਫੋਨ ਦੇ ਨਾਲ ਕਿ ਬੱਤੀ ਇੰਚੀ ਐਂਡਰਾਇਡ ਟੀਵੀ ਸਾਨੂੰ ਗਿਫਟ ਮਿਲ ਰਿਹਾ।
ਠੀਕ ਠੀਕ ਹੈ ਜੀ।
ਅਸੀਂ ਸ਼ਾਪ ਦਾ ਨਾਮ ਦੱਸੀ ਕਿੱਥੇ ਆਉਣਾ, ਸ਼ਾਪ ਦਾ ਨਾਮ ਕੀ ਆ?
ਹੈ ਸ਼ਾਪ 'ਚ ਹੀ ਆਉਣਾ ਜੀ।
ਨਹੀਂ, ਨਾਮ ਦਾ phone studio
Phone studio Varinder, phone studio ਤੇ ਆਉਣਾ ਆਪਣੇ
ਸਰਹੰਦ ਮੰਡੀ, ਸਰਹੰਦ ਮੰਡੀ 'ਚ ਹਰੇਕ ਆਫਰ ਚੱਲ ਰਹੀ ਹੈ, ਹਰੇਕ ਆਈਫੋਨ ਐਂਡਰਾਇਡ ਟੀਵੀ ਮਿਲ ਰਿਹਾ, ਜ਼ਰੂਰ ਆਓ।
ਐਸ ਬੀ ਆਈ ਉਹਦੇ ਬੈਂਕ ਤੋਂ। ਤੇ ਲਓ ਜੀ, ਇੱਕ ਪਾਰਟੀ ਅਸੀਂ ਕਰਕੇ ਆ ਗਏ ਤੇ ਦੂਜੀ ਪਾਰਟੀ ਅਸੀਂ ਲੈਣ ਆ ਗਏ। ਤੇ ਆ ਵੀਰਾ ਤੁਸੀਂ ਆਪਣੇ ਇੱਕ ਦੋ ਦਿਨ ਪਹਿਲਾਂ ਵਲੌਗ 'ਚ ਦੇਖਿਆ ਹੋਣਾ, ਤੇ ਵੀਰੇ ਨੂੰ ਬਹੁਤ ਬਹੁਤ ਮੁਬਾਰਕਾਂ ਨੇ, ਵੀਰੇ ਨੇ ਆਪਣਾ ਨਵਾਂ ਕੰਮ ਸਟਾਰਟ ਕਰਿਆ। ਤੇ ਹੁਣੇ ਹੁਣੇ ਅਸੀਂ ਬਰਗਰ ਖਾ ਕੇ ਹਟੇ ਆ। ਸਰ ਕਿੱਦਾਂ ਦਾ ਟੇਸਟ ਲੱਗਿਆ ਜੀ?
ਇੱਕ ਨੰਬਰ।
ਇੱਕ ਨੰਬਰ। ਮੈਂ ਕਹਿੰਦਾ ਬਹੁਤ ਵਧੀਆ, ਪੂਰੀ ਸਫਾਈ ਨਾਲ ਕੰਮ, ਕੋਈ ਉਹ ਨਹੀਂ ਹੈਗਾ। ਸਾਰੇ ਮੇਰੇ ਵੀਰ ਜਿਨ੍ਹਾਂ ਨੇ ਵੀ ਇਹੀਆਂ ਚੀਜ਼ਾਂ ਖਾਣ ਦੇ ਸ਼ੌਕੀਨ ਨੇ, ਚਟਪਟੀਆਂ ਮਸਾਲੇਦਾਰ ਨਾ, ਤੇ ਉਹ ਪਹੁੰਚੋ ਜਰੂਰ। ਜਿਹੜਾ ਆਪਣਾ ਪੁਰਾਣਾ ਬੱਸ ਸਟੈਂਡ ਆ ਇੱਕ ਇਧਰੋਂ ਸਾਫ ਸਫਾਈ ਵਾਲਾ, ਕੋਈ ਉਹ ਨਹੀਂ।
ਨਾਲੇ ਵੀਰੇ ਦਾ ਕੰਮ ਹੈਗਾ ਸਾਫ ਸਫਾਈ ਵਾਲਾ ਪਿਓਰ। ਲਓ ਇੱਕ ਚੀਜ਼ ਹੋਰ ਆ ਗਈ, ਲਓ
ਆ ਲਓ ਜੀ, ਆ ਦੇਖੋ ਫਰੈਂਚ ਫਰਾਈਜ਼। ਤੇ ਇੱਕ ਰੋਡ ਆਪਣਾ ਜਾਂਦਾ ਰੇਲਵੇ ਰੋਡ ਨੂੰ, ਦੂਜਾ ਆਪਣੇ ਸਾਨੇਪੁਰ ਰੋਡ ਨੂੰ, ਜਿਹੜਾ ਪੁਰਾਣੇ ਬੱਸ ਸਟੈਂਡ ਵਾਲਾ ਪੁਲ ਹੈ, ਉੱਥੇ ਨੀਚੇ ਵੀਰਾ ਰੇਹੜੀ ਆਪਣਾ ਸ਼ਾਪ ਆ ਵੀਰੇ ਦੀ, ਤੇ ਲਾਉਂਦੇ ਨੇ ਸਟਾਲ, ਤੇ ਜਰੂਰ ਵੀਰੇ ਕੋਲ ਆਇਓ ਤੇ ਖਾ ਪੀ ਕੇ।
ਹੁਣ ਇਹ ਅੱਗੇ ਜ਼ਿਆਦਾ ਪੁੱਛਣਾ ਸੀਗਾ ਪਹਿਲਾਂ। ਉਹ ਹਾਂਜੀ, ਅੱਜ ਅਸੀਂ ਘੁੰਮੇ, ਲਵਲੀ ਨੂੰ ਵਧਾਈਆਂ ਦੇ ਆਏ, ਪਾਰਟੀ ਦੇ ਆਏ, ਉਹ ਤੋਂ ਸਾਰਾ ਕੁਝ ਕਰਿਆ। ਇੱਕ ਪਾਰਟੀ ਸੀ ਆਪ ਕਰ ਲਈ ਤੇ ਹੁਣ ਅਸੀਂ ਦੁਬਾਰਾ ਅੱਜ ਅਸੀਂ ਕਿਤੇ ਵਿਹਲੇ, ਲਾਈਟ ਭੱਜੀ ਹੋਈ ਆ ਵਿਹਲੇ ਤੇ, ਹੁਣ ਅਸੀਂ ਦੁਬਾਰਾ ਚੱਲੇ ਹਾਂ ਆਪਣਾ ਨਵਾਂ ਸੰਦ ਲੈਣ ਹੈ। ਨਿਊ ਅੱਜ ਹੋਰ ਸੰਦ ਲਿਆ ਜਾਊਗਾ ਤੇ ਉਹ ਸੰਦ ਲੈ ਕੇ ਫਿਰ ਤੁਹਾਨੂੰ ਦੁਬਾਰਾ ਪਾਰਟੀ ਦਿਖਾਉਂਦੇ ਆ। ਇਹ ਰੋਡ ਆਦਲ ਮੰਡੀ, ਇਹ ਕਿਹੜਾ ਰੋਡ ਵੱਜਦਾ? ਰੇਲਵੇ ਰੋਡ।
ਨਾ ਨਾ, ਇਹ ਉਹ ਆ ਜੀ ਪੱਟੀ ਕੰਡਾ ਹੀ ਆ ਸਾਹਮਣੇ,
ਹਾਂ ਆ ਪੱਟੀ ਕੰਡਾ, ਪੱਟੀ ਕੰਡੇ ਵਾਲਾ ਰੋਡ ਆ ਜੀ। ਇਧਰ ਨੂੰ ਇਹ ਸਾਨੀਪੁਰ ਰੋਡ ਨੂੰ ਜਾ ਵੱਜਦਾ। ਤੇ ਮਾਹੌਲ ਮਾਹੌਲ ਬੜਾ ਸੋਹਣਾ ਦੇਖੋ, ਮਾਹੌਲ ਬੜਾ,
ਇੱਧਰ ਨੂੰ ਬੱਸ ਅੱਡੇ ਨੂੰ ਲੰਘ ਜਾਂਦਾ ਆ, ਬੱਸ ਅੱਡੇ ਨੂੰ। ਆ ਆ ਪੱਟੀ ਕੰਡਾ ਜੀ, ਉਹ ਸਾਹਮਣੇ
ਮੌਸਮ ਤੇ ਸਮਾਂ ਬੜਾ ਸੋਹਣਾ, ਦੋਏ ਚੀਜ਼ਾਂ। ਵੈਦਰ ਸੋਹਣਾ ਹੋਇਆ ਹੋਇਆ।
ਤੀਜੇ ਤੀਜੇ ਅਸੀਂ ਸਾਹਮਣੇ।
ਆਹ ਸੋਹਣਾ ਮੁੰਡਾ ਦੇਖ ਲਓ ਜੀ।
ਓ ਮਾਈ
ਹੈਲੋ, ਆਹ ਸੋਹਣਾ ਮੁੰਡਾ ਮੂੰਹ ਦਿਖਾਈ,
ਹੈਲੋ ਗਾਇਜ਼,
ਸੋਹਣਾ ਮੁੰਡਾ। ਨਾਲ ਦੀ ਗੱਡੀ ਓਏ,
ਬਸ ਥੋੜਾ ਜਿਹਾ ਫਰਕ ਆ ਓਏ। ਮੈਂ ਉਹ ਮੈਜਿਕ ਦਾ ਅੱਜ ਹੋਰ ਪਾਸੇ ਵੀ ਹੋਈ ਵੀ ਓਏ।
ਉਹ ਸ਼ਾਈਨਿੰਗ ਚ ਆ, ਉਹ ਸ਼ਾਈਨਿੰਗ ਚ ਆਪਾਂ ਮੈਚ ਚ
ਓ ਮਾਈ ਗॉड, ਤੈਨੂੰ ਕਿਹਾ ਦੀ ਫੋਟੋ ਖਿੱਚਦੇ ਓਏ, ਤੈਂ ਸੁਣੀ ਨਹੀਂ ਮੇਰੀ।
ਉਹ ਆਏ ਨਹੀਂ ਓਏ, ਮੈਂ ਕਿੱਥੇ ਖਿੱਚਦਾ।
ਓ ਯਾਰ
ਹਾਂਜੀ ਗਾਇਸ, ਸਾਰਿਆਂ ਨੂੰ ਓਕੇ ਬਾਏ। ਅੱਜ ਅਸੀਂ ਲਿਆ ਨਵਾਂ ਆਈਫੋਨ, ਆਈਫੋਨ ਪੰਦਰਾਂ ਪ੍ਰੋ, ਤੇ ਅੱਜ ਅਸੀਂ ਕੀਤੀ ਆ ਪਾਰਟੀ, ਇਹਦੀ ਪਾਰਟੀ ਜਲਦੀ ਕਰਾਂਗੇ।
ਪੰਦਰਾਂ ਪ੍ਰੋ।
ਤੇ ਹੁਣ ਅਸੀਂ ਚੱਲੇ ਹਾਂ ਘਰ ਨੂੰ। ਓਕੇ ਬਾਏ।
ਹਾਂ, ਬਾਕੀ ਸਾਰੇ ਮੈਂਬਰਾਂ ਨੂੰ, ਸਾਡੇ ਨਾਲ ਜਿੰਨੇ ਵੀ ਜੁੜੇ ਹੋਏ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਪਰਿਵਾਰ 'ਚ ਇੱਕ ਨਵਾਂ ਮੈਂਬਰ ਜੁੜਿਆ।
ਜੁੜੇ ਨੇ, ਬਹੁਤ ਮੁਬਾਰਕਾਂ, ਮਹਾਰਾਜ ਨਵਾਂ ਸੰਦ ਦਿੱਤਾ ਸਾਨੂੰ।
ਹਾਂ, ਤੇ ਮਿਲਦੇ ਹਾਂ ਜੀ ਅਗਲੇ ਵਲੌਗ 'ਚ।
ਹਾਂ, ਸਤਿ ਸ਼੍ਰੀ ਅਕਾਲ, ਬਾਏ ਬਾਏ।
ਸਤਿ ਸ੍ਰੀ ਅਕਾਲ।